Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਅਸੀਂ ਠੀਕ ਸੀ, ਵਧੀਆ ਸੀ, ਤੰਦਰੁਸਤ ਤੰਦਰੁਸਤ ਸੀਗੇ, ਹੱਸਦੇ ਖੇਡਦੇ ਸੀਗੇ, ਚੜ੍ਹਦੀ ਕਲਾ ਦੇ ਵਿੱਚ ਸੀ। ਇਨਫੈਕਟ ਹੁਣ ਵੀ ਹੈਗੇ ਆ, ਪਰ ਪਤਾ ਨਹੀਂ ਕਿਉਂ ਜਦੋਂ ਤੇਰੀ ਵੀਡੀਓ ਸਾਹਮਣੇ ਆ ਜਾਂਦੀ ਹੈ ਨਾ, ਤੇਰੀ ਖਾਸ ਕਰਕੇ ਤੇਰੀ ਤੁਹਾਡੀ ਵੀਡੀਓ ਜਦੋਂ ਸਾਹਮਣੇ ਆ ਜਾਂਦੀ ਹੈ ਨਾ, ਤੇ ਤੁਹਾਡੀ ਵੀਡੀਓ ਨਾ ਮੈਂ ਰੋਸਟ ਕਰਨ ਬਾਰੇ ਸੋਚਦੀ ਹਾਂ ਨਾ, ਤੁਹਾਡੇ ਟਾਈਟਲ ਪੜ੍ਹਦੀ ਹਾਂ, ਥੰਬਨੇਲ ਵੇਖਦੀ ਹਾਂ ਕੀ ਲਿਖਿਆ ਕੀ ਨਹੀਂ, ਮੇਰਾ ਜੀਅ ਨਹੀਂ ਕਰਦਾ ਰੋਸਟ ਕਰਨ ਨੂੰ। ਬਾਕੀ ਸਾਰਿਆਂ ਦੀ ਵੀਡੀਓ ਠੀਕ ਹੈ, ਰੋਸਟ ਕਰ ਲੈਂਦੀ, ਪਰ ਤੁਹਾਡੀ ਵੀਡੀਓ ਰੋਸਟ ਕਰਨ ਨੂੰ ਪਤਾ ਨਹੀਂ ਕਿਉਂ ਨਹੀਂ ਜੀਅ ਕਰਦਾ ਮੇਰਾ। ਤੁਹਾਡੀ ਵੀਡੀਓ ਤਾਂ ਮੈਂ ਦੂਰੋਂ ਹੀ ਭੱਜ ਜਾਂਦੀ, ਤਾਂ ਹੀ ਤੁਹਾਨੂੰ ਛੇਤੀ ਰੋਸਟ ਹੀ ਨਹੀਂ ਕਰਦੀ ਮੈਂ, ਦੂਰੋਂ ਹੀ ਭੱਜ ਜਾਂਦੀ, ਨਹੀਂ ਵੀ ਦੇਖਣ ਨੂੰ ਜੀਅ ਨਹੀਂ ਕਰਦਾ ਤੁਹਾਨੂੰ, ਪਤਾ ਨਹੀਂ ਕਿਉਂ ਆਏ ਆ। ਤੁਹਾਡੀ ਵੀਡੀਓ 'ਚ ਇਹੋ ਜਿਹਾ ਕੀ ਹੈ ਜਿਹੜਾ ਦੂਜਿਆਂ ਦੀ ਵੀਡੀਓ 'ਚ ਹੈ ਨਹੀਂ? ਤੁਹਾਨੂੰ ਤਾਂ ਜਮਾਂ ਵੀ ਦੇਖਣ ਨੂੰ ਜੀਅ ਨਹੀਂ ਕਰਦਾ, ਜਮਾਂ ਵੀ। ਧੰਨ ਆ ਮੈਂ ਕਹਿੰਦੀ ਹਾਂ ਉਹ ਲੋਕ ਜਿਨ੍ਹਾਂ ਨੇ ਤੁਹਾਨੂੰ ਸਬਸਕ੍ਰਾਈਬ ਕੀਤਾ ਵਾ, ਜਿਹੜੇ ਤੁਹਾਨੂੰ ਹਾਂਜੀ ਦੀਦੀ, ਹਾਂਜੀ ਜੀਜੂ, ਹਾਂਜੀ ਭੈਣੇ, ਹਾਂਜੀ ਪੁੱਤ ਜੀ ਕਰਦੇ ਨਾ, ਧੰਨ ਆ ਉਹ ਲੋਕ। ਪਤਾ ਨਹੀਂ ਤੁਹਾਨੂੰ ਕਿਵੇਂ ਵੇਖ ਲੈਂਦੇ, ਤੁਹਾਡੀ ਬਕਵਾਸ ਕਿਵੇਂ ਸੁਣ ਲੈਂਦੇ। ਜੇ ਕਿਤੇ ਤੁਹਾਡੀ ਵੀਡੀਓ, ਮੈਂ ਬੜਾ ਚਿਰ ਹੋ ਗਿਆ ਰੋਸਟ ਕਰਨ ਨੂੰ ਫਿਰਦੀ ਸੀ, ਬੜਾ ਚਿਰ, ਬਹੁਤ ਚਿਰ ਦੀ ਇਹ ਵੀਡੀਓ ਬਣਾ ਕੇ ਰੱਖੀ ਪਈ ਸੀ ਮੇਰੀ, ਕੱਟ ਵੱਢ ਕਰਕੇ ਰੱਖੀ ਪਈ ਸੀ, ਰਿਕਾਰਡ ਹੀ ਕਰਨੀ ਸੀਗੀ ਸਿਰਫ, ਪਰ ਮੈਂ ਚਾਲੂ ਹੋ ਜਾਂਦੀ ਸੀ, ਮੈਂ ਕਿਹਾ ਨਹੀਂ, ਮੇਰਾ ਜੀਅ ਨਹੀਂ ਕਰਦਾ ਇਹਨਾਂ ਦੀ ਵੀਡੀਓ ਬਣਾਉਣ ਨੂੰ। ਪਤਾ ਨਹੀਂ ਲੋਕੀ ਕਿਵੇਂ ਤੁਹਾਡੀ ਬਕਵਾਸ ਸੁਣ ਲੈਂਦੇ ਆ, ਮੇਰੇ ਕੋਲੋਂ ਸੁਣੀ ਨਹੀਂ ਜਾਂਦੀ। ਮੈਨੂੰ ਰੋਸਟ ਕਰਨ ਨੂੰ ਮੇਰਾ ਜੀਅ ਨਹੀਂ ਕਰਦਾ ਵੀ ਤੁਹਾਨੂੰ ਕਿਵੇਂ ਰੋਸਟ ਕਰਾਂ ਮੈਂ, ਇੰਨੀ ਬਕਵਾਸ ਹੁੰਦੀ ਹੈ ਤੁਹਾਡੀ ਵੀਡੀਓ ਦੇ ਵਿੱਚ। ਤੁਸੀਂ ਆਪਦੇ ਆਪ ਨੂੰ ਹੀ ਸਿਆਣੇ ਸਮਝੀ ਜਾਂਦੇ, ਦੂਜਿਆਂ ਨੂੰ ਸਾਰਿਆਂ ਨੂੰ ਕਮਲੇ ਹੀ ਸਮਝੀ ਜਾਂਦੇ ਆ।
ਜਿਵੇਂ ਕਿ ਸਭ ਨੂੰ ਪਤਾ ਹੈ ਜੀ ਭਾਈ, ਸ਼ਹੀਦੀ ਦਿਨ ਚੱਲ ਰਹੇ ਹੈ ਨਾ।
ਹਾਂ, ਸਾਰਿਆਂ ਨੂੰ ਪਤਾ ਸ਼ਹੀਦੀ ਦਿਨ ਚੱਲੀ ਜਾਂਦੇ ਆ, ਸਾਰਿਆਂ ਨੂੰ ਪਤਾ। ਜੇ ਤੂੰ ਨਾ ਦੱਸੇਂਗੀ ਇਹਦਾ ਮਤਲਬ ਇਹ ਨਹੀਂ ਕਿਸੇ ਨੂੰ ਨਹੀਂ ਪਤਾ ਵੀ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ। ਤੇ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਇਹਦਾ ਮਤਲਬ ਆ ਵੀ ਘਰੇ ਟਿਕ ਕੇ ਬੈਠੋ ਤੁਸੀਂ, ਵਾਹਿਗੁਰੂ ਵਾਹਿਗੁਰੂ ਕਰੋ। ਇਹਦਾ ਮਤਲਬ ਇਹ ਨਹੀਂ ਗਾ ਵੀ ਕਦੇ ਦਿੱਲੀ ਨੂੰ ਤੁਰ ਪਏ, ਕਦੇ ਯੂਪੀ ਨੂੰ ਤੁਰ ਪਏ, ਕਦੇ ਬਿਹਾਰ ਨੂੰ, ਤੇ ਕਦੇ ਸ਼ਾਪਿੰਗ ਕਰਨ ਤੁਰ ਪਏ। ਆ ਹੁਣ ਵੀ ਸ਼ਾਪਿੰਗ ਕਰਨ ਬਾਜ਼ਾਰ ਦੇ ਵਿੱਚ ਵੜੀ ਵੀ ਆ, ਤੁਹਾਨੂੰ ਹੈਗਾ ਸ਼ਹੀਦੀ ਦਿਹਾੜੇ ਦਾ ਵੀ ਹਾਂ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ? ਲੋਕਾਂ ਨੂੰ ਗਿਆਨ ਦੇਣ ਆਏ ਨੇ, ਤੁਹਾਨੂੰ ਆਪ ਨੂੰ ਹੈਗਾ ਵੀ ਹਾਂ ਸ਼ਹੀਦੀ ਦਿਹਾੜੇ ਚੱਲੀ ਜਾਂਦੇ? ਤੁਸੀਂ ਜਿਹੜੀ ਲੋਕਾਂ ਨੂੰ ਗੱਲਾਂ ਦੱਸਦੇ ਉਹਨਾਂ ਤੇ ਆਪ ਅਮਲ ਕਰਦੇ ਆ ਤੁਸੀਂ? ਆਪ ਤਾਂ ਇੱਥੇ ਪਰਸਾਂ ਦੀ ਦੁਕਾਨ ਦੇ ਵਿੱਚ ਖੜੀ ਆ।
ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਬੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ ਕਰਦੇ ਆ।
ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬੇਟਾ, ਟੋਡਰ ਮੱਲ ਦਾ ਬੇਟਾ, ਜਿੰਨਾ ਛੋਟੇ ਵੱਡੇ ਬੱਚੇ ਜਿੰਨੇ ਵੀ ਸ਼ਹੀਦ ਹੋਏ ਉਹ ਸਾਰੇ ਸਾਹਿਬਜ਼ਾਦੇ ਆ, ਸਾਰੇ ਹੀ ਸਾਹਿਬਜ਼ਾਦੇ। ਉਹਨਾਂ ਸਾਰਿਆਂ ਅੱਗੇ ਸੀਸ ਝੁਕਦਾ, ਸਾਰੇ ਗੁਰੂਆਂ ਅੱਗੇ ਸੀਸ ਝੁਕਦਾ, ਚਾਹੇ ਆਪਣੇ ਧਰਮ ਦੇ ਚਾਹੇ ਕਿਸੇ ਧਰਮ ਦੇ ਆ, ਸਾਰੇ ਅੱਗੇ ਸੀਸ ਝੁਕਦਾ।
ਪਰ ਤੁਹਾਡਾ ਨਹੀਂ ਝੁਕਦਾ, ਸਾਰੀ ਦੁਨੀਆ ਦਾ ਝੁਕਦਾ ਪਰ ਤੁਹਾਡਾ ਨਹੀਂ ਝੁਕਦਾ। ਜੇ ਤੁਹਾਡਾ ਝੁਕਦਾ ਹੁੰਦਾ ਨਾ, ਇੱਥੇ ਵੀਡੀਓ ਦੇ ਵਿੱਚ ਆ ਗੱਲਾਂ ਨਾ ਕਰਦੇ ਵੀ ਹਾਂ ਸ਼ਹੀਦੀ ਦਿਹਾੜੇ ਚੱਲੀ ਜਾਂਦੇ, ਉਹਨਾਂ ਨੂੰ ਕੋਟ ਕੋਟ ਪ੍ਰਣਾਮ। ਘਰੇ ਬਹਿ ਕੇ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਦੇ, ਮੈਂ ਤਾਂ ਇੱਕ ਦਿਨ ਨਹੀਂ ਸੁਣਿਆ ਵੀ ਤੁਹਾਡੇ ਘਰੇ ਟੀ ਵੀ 'ਤੇ ਉਹ ਬਾਣੀ ਚੱਲੀ ਜਾਂਦੀ ਹੈ। ਅਗਲੇ ਨੇ ਨਹੀਂ ਸੁਣਨਾ, ਟੀ ਵੀ 'ਤੇ ਲਾ ਤਾਂ ਲੈਂਦਾ ਨਾ। ਹੁਣ ਮੈਂ ਰੋਟੀ ਲਾਉਂਦੀ ਹਾਂ ਰਾਤ ਨੂੰ, ਕੰਨਾਂ 'ਚ ਹੈੱਡਫੋਨ ਲੱਗੇ ਹੁੰਦੇ ਆ ਅਤੇ ਸਾਹਮਣੇ ਫੋਨ ਰੱਖਿਆ ਹੁੰਦਾ, ਗੁਰਬਾਣੀ ਚੱਲੀ ਜਾਂਦੀ ਹੁੰਦੀ ਫੋਨ 'ਤੇ। ਪਰ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਹੈ ਹੀ ਨਹੀਂ ਗਾ ਵੀ ਹਾਂ ਅਸੀਂ ਦਸ ਮਿੰਟ ਪੰਜ ਮਿੰਟ ਬਹਿ ਕੇ ਸੁਣ ਲਈਏ, ਕੰਨਾਂ 'ਚ ਪਾ ਲਈਏ, ਨਾ ਜਮਾਂ ਹੀ ਨਹੀਂ।
ਜੀ ਗੈਸਟ ਆ ਰਹੇ ਹੈ ਜੀ ਦਿੱਲੀ ਤੋਂ ਭੂਆ ਜੀ ਹੋਣੀ, ਤੇ ਉਹਨਾਂ ਉਹਨਾਂ ਨੇ ਦੇਖੋ ਸਾਡੀ ਕਿੰਨੀ ਖਾਤਰਦਾਰੀ ਕਰੀ ਸੀ। ਅਸੀਂ ਵੀ ਥੋੜਾ ਜਿਹਾ ਹਿੱਸਾ ਉਹਨਾਂ ਲਈ ਜ਼ਰੂਰ ਕਰਾਂਗੇ।
ਮੈਂ ਤੇਰੀ ਉਹ ਭੂਆ ਤੇ ਵੀ ਹੈਰਾਨ ਆ ਜਿਹਨੇ ਤੁਹਾਡੀ ਖਾਤਰਦਾਰੀ ਕੀਤੀ, ਸੇਵਾ ਕੀਤੀ ਤੁਹਾਡੀ। ਤੁਹਾਡੇ ਚਿੱਤੜਾਂ ਤੇ ਲੱਤ ਮਾਰ ਕੇ ਤੁਹਾਨੂੰ ਬਾਹਰ ਦੀ ਬਾਹਰ ਭਜਾ ਕਾਹਤੋਂ ਨਹੀਂ ਦਿੱਤਾ ਉਹਨੇ? ਕਾਹਤੋਂ ਪੂਛ ਪੂਛ ਕਰਦੀ ਫਿਰੀ ਉਹ ਤੁਹਾਡੀ? ਕਾਹਤੋਂ ਉਹਨੇ ਆਪਦੇ ਘਰੇ ਰੱਖਿਆ ਤੁਹਾਨੂੰ? ਲੱਤ ਨਾ ਮਾਰਦੇ, ਲੱਤ ਮਾਰਨ ਨੂੰ ਨਹੀਂ ਜੀ ਕੀਤਾ, ਨਹੀਂ ਚੱਕੀ ਜਾਂਦੀ ਹੋਣੀ ਭੂਆ ਕੋਲੋਂ ਲੱਤ। ਡੰਡਾ ਚੱਕ ਲੈਂਦੀ ਚਿੱਤੜਾਂ ਤੇ ਦੋ ਦੋ ਛਾਂਗਦੀ, ਚਿੱਤੜਾਂ ਤੇ ਨਹੀਂ ਗਿੱਟਿਆਂ ਤੇ ਤਾਂ ਛਾਂਗਦੀ ਤੇ ਉੱਥੋਂ ਬਾਹਰ ਦੀ ਬਾਹਰ ਭੇਜ ਦਿੰਦੀ ਇਹਨਾਂ ਨੂੰ। ਪਤਾ ਨਹੀਂ ਇਹਨਾਂ ਦੇ ਰਿਸ਼ਤੇਦਾਰ ਵੀ ਕਿਹੋ ਜਿਹੇ ਜਿਹੜੇ ਇਹਨਾਂ ਨੂੰ ਘਰੇ ਸੰਭਾਲ ਲੈਂਦੇ, ਇਹਨਾਂ ਦੀ ਸੇਵਾ ਕਰਦੇ, ਪੂਛ ਪੂਛ ਕਰਦੇ। ਕੀ ਹੈ ਕੀ ਇਹਨਾਂ ਦੇ ਵਿੱਚ, ਨਾ ਸ਼ਕਲ ਤੇ ਨਾ ਅਕਲ ਇਹਨਾਂ ਨੂੰ।
ਬਾਕੀ ਉਹ ਕਹਿੰਦੇ ਵੀ ਅਸੀਂ ਥੋੜੇ ਜਿਹੇ ਇੱਥੇ ਬਿਮਾਰ ਜੇ ਹੋ ਗਏ, ਸਾਗ ਸੁਗ ਖਾ ਲਿਆ, ਨਹੀਂ ਸੈੱਟ ਬੈਠਿਆ, ਜਿੱਦਾਂ ਵੀ ਆਪਾਂ ਕਹਿ ਦਈਏ। ਸੋ
ਪੰਜਾਬੀ ਹੋਣ ਤੇ ਉਹਨਾਂ ਨੂੰ ਸਾਗ ਨਾ ਸੈੱਟ ਆਵੇ, ਲਾਹਨਤ ਆ। ਮੈਂ ਤਾਂ ਕਹਿੰਦੀ ਇਹੋ ਜਿਹੇ ਪੰਜਾਬੀ ਤੇ। ਸਾਗ ਤਾਂ ਪੰਜਾਬ ਦੀ ਉਹ ਕਹਿ ਦਿੰਦੇ ਆ ਨਾ ਇੱਕ ਫੇਮਸ ਡਿਸ਼ ਆ, ਕਹਿ ਦਿੰਦੇ ਕਿ ਹੈਗੀ ਆ। ਵਿੱਚ ਵਿੱਚ ਮੈਂ ਵੀ ਥੋੜ੍ਹਾ ਮੁਸ਼ਕੀ ਵਾਂਗੂ ਚੱਲ ਜਾਂਦੀ ਹਾਂ, ਚੱਲ ਕੋਈ ਨਾ, ਗਲਤੀ ਫਲਤੀ ਮਾਫ ਕਰਿਆ ਕਰੋ। ਵੀ ਜਿਹਨੇ ਬੰ ਜਿਹੜੇ ਬੰਦੇ ਨੇ ਸਾਗ ਨਹੀਂ ਖਾਧਾ ਉਹਨੇ ਕੀ ਖਾਧਾ? ਜਿਹੜਾ ਬੰਦਾ ਸਾਗ ਖਾ ਕੇ ਬਿਮਾਰ ਹੋ ਗਿਆ ਉਹ ਹੋਰ ਕੀ ਖਾ ਲੂਗਾ? ਸਾਡੇ ਨਾ ਸ਼ੁੱਕਰਵਾਰ ਸਾਗ ਧਰਿਆ ਸੀਗਾ, ਸੋਰੀ ਬੁੱਧਵਾਰ ਧਰਿਆ ਸੀ, ਸ਼ੁੱਕਰਵਾਰ ਖਾਧਾ ਸੀਗਾ ਅਤੇ ਅਗਲੇ ਸ਼ੁੱਕਰਵਾਰ ਤੱਕ ਸਾਗ ਹੀ ਖਾਧਾ ਸਾਡੇ। ਪੂਰਾ ਹਫ਼ਤਾ ਸਾਗ ਚੱਲਿਆ, ਇੱਕ ਦਿਨ ਵਿੱਚ ਸਬਜ਼ੀ ਨਹੀਂ ਧਰੀ। ਜੇ ਨਾ ਲੈਂਦੇ ਸੀ ਨਾ ਸਬਜ਼ੀ ਧਰਨ ਦਾ ਵੀ ਮੈਂ ਅੱਜ ਸਬਜ਼ੀ ਧਰਦੀ ਹਾਂ ਵਿੱਚ ਦੀ, ਨਹੀਂ, ਸਾਗ ਨੂੰ ਹੀ ਤੜਕਾ ਲਾਉਣਾ ਵਾ। ਅਤੇ ਉਹ ਕਿਹੜੇ ਲੋਕ ਆ ਜਿਹੜੇ ਇੱਕ ਦਿਨ ਸਾਗ ਖਾ ਕੇ how how ਕਰੀ ਜਾਂਦੇ, ਬਿਮਾਰ ਹੋ ਜਾਂਦੇ ਆ। ਸਾਗ ਹੋਵੇ, ਚੰਗੀ ਤਰ੍ਹਾਂ ਤੜਕਾ ਲੱਗਾ ਹੋਵੇ, ਉੱਤੇ ਮਣ ਪੱਕਾ ਘਿਓ ਸਿੱਟਿਆ ਹੋਵੇ ਸਾਗ 'ਤੇ, ਮੱਕੀ ਦੀ ਰੋਟੀ ਹੋਵੇ, ਰੋਟੀ 'ਤੇ ਰੱਖਿਆ ਹੋਵੇ ਅਚਾਰ ਅਤੇ ਉਹ ਉਹਦੇ 'ਤੇ ਵੀ ਮੱਖਣੀ ਜਾਂ ਘਿਓ ਰੱਖਿਆ ਹੋਵੇ, ਅਤੇ ਰੋਟੀ ਖਾਣ ਦਾ ਸਵਾਦ ਕੀ ਆਉਂਦਾ। ਪਰ ਜਿਹੜਾ ਵਲੋਗਰ ਆ ਇਹਨਾਂ ਨੂੰ ਕੀ ਪਤਾ ਸਾਗ ਚੀਜ਼ ਕੀ ਹੁੰਦੀ ਹੈ।
ਸਮਾਨ ਲੈਣਾ ਏ, ਫਿਰ ਅੱਜ ਚਮਕੌਰ ਸਾਹਿਬ ਦਾ ਲਾਸਟ ਦੀਵਾਨ ਹੈ ਜੀ, ਉੱਥੇ ਵੀ ਜਾਣਾ ਏ, ਬਹੁਤ ਕੰਮ ਜੇ ਉਲਝੇ ਪਏ ਆ। ਤੇ ਹੁਣ ਅਸੀਂ ਮਾਸੀ ਦੇ ਕੋਲੋਂ ਆਏ ਆ ਜੀ। ਤੇ
ਇਹ ਉਹ ਲੋਕ ਆ ਜਿਹੜੇ ਦੂਜਿਆਂ ਨੂੰ ਗਿਆਨ ਦਿੰਦੇ ਆ, ਦੂਜਿਆਂ ਨੂੰ ਮੱਤਾਂ ਦਿੰਦੇ ਆ ਅਤੇ ਆਪ ਉਹਨਾਂ ਚੀਜ਼ਾਂ 'ਤੇ ਅਮਲ ਨਹੀਂ ਕਰਦੇ। ਇਹ ਉਹ ਲੋਕ ਆ। ਮੰਨਿਆ ਬਾਕੀ ਸਾਰੇ ਕੰਮ ਆਪਣੇ। ਮਾਸੀ ਕੋਲ ਜਾ ਕੇ ਆਏ ਆ, ਮਾਸੀ ਕੋਲ ਜਾਣਾ, ਤੁਸੀਂ ਕੋਈ ਸਮਾਨ ਖਰੀਦਣਾ, ਚੀਜ਼ ਖਰੀਦਣੀ, ਦਵਾਈ ਲੈਣੀ, ਸੌਦਾ ਪੱਤਾ ਲੈਣਾ, ਕੁਛ ਵੀ ਲੈਣਾ, ਇਹ ਸਾਰਾ ਕੰਮ ਆ ਆਪਣਾ।
ਪਰ ਦੀਵਾਨ ਤੇ ਜਾਣਾ ਇਹ ਕੋਈ ਕੰਮ ਨਹੀਂ ਹੈ, ਇਹ ਆਪਣੀ ਸ਼ਰਧਾ। ਆਖੇ ਬਹੁਤ ਸਾਰੇ ਕੰਮਾਂ 'ਚ ਉਲਝੇ ਪਏ ਆ ਉਲਝੇ ਪਏ ਆ ਅੱਜ ਲਾਸਟ ਦੀਵਾਨ ਆ ਤੇ ਉੱਥੇ ਵੀ ਜਾਣਾ। ਦੀਵਾਨ ਤੇ ਜਾਣਾ ਕੋਈ ਕੰਮ ਨਹੀਂ ਗਾ, ਉਹ ਤੁਹਾਡੀ ਸ਼ਰਧਾ ਜੇ ਤੁਸੀਂ ਦਿਲੋਂ ਜਾਣਾ ਚਾਹੁੰਦੇ ਹੋ। ਉਹਨੂੰ ਕੰਮ ਨਾ ਦੱਸੋ ਤੁਸੀਂ, ਉੱਥੇ ਜਾ ਕੇ ਬਾਣੀ ਕੰਨਾਂ 'ਚ ਪੈਣੀ ਹੈ, ਇਤਿਹਾਸ ਸੁਣਾਇਆ ਜਾਣਾ, ਤੇ ਉਹਨੂੰ ਤੁਸੀਂ ਕੰਮ ਨਾ ਦੱਸੋ, ਕੋਈ ਕੰਮ ਨਹੀਂ ਗਾ। ਆਖੇ ਕੰਮ।
ਤੇ ਪਰਸ ਵਗੈਰਾ ਤਾਂ ਲੈ ਹੀ ਲੈਣੇ ਜੀ, ਮੈਂ ਤਾਂ ਜੁੱਤੀ ਲਵਾਂਗੀ ਜੀ, ਉਹ ਬਾਹਰ ਪਈ ਆ।
ਦੁਕਾਨ ਵਾਲੇ ਨੂੰ ਕਹਿੰਦੀ ਆ ਮੈਂ, ਵੇ ਦੁਕਾਨਦਾਰਾ, ਜਿਹੜੀ ਜੁੱਤੀ ਇਹ ਪਸੰਦ ਕਰੂਗੀ ਨਾ, ਘੰਟਾ ਹੋ ਗਿਆ ਤੇਰੀ ਦੁਕਾਨ ਦੇ ਵਿੱਚ ਖੜੀ ਹੈ ਇਹ, ਮੈਨੂੰ ਲੱਗਦਾ ਪਰਸ ਪੁਰਸ ਤਾਂ ਲੈਣੇ ਨਹੀਂਗੇ, ਵਲੌਗ ਬਣਾ ਕੇ ਤੁਰ ਜੂਗੀ ਆਪਦਾ। ਤੇ ਜਿਹੜੀ ਜੁੱਤੀ ਇਹ ਆਖੂਗੀ ਨਾ ਸੋਹਣੀ, ਉਹੀ ਜੁੱਤੀ ਚੱਕ ਕੇ ਤੇ ਮੂੰਹ ਹੀ ਮੂੰਹ ਛਾਂਗੀ। ਤੇ ਜੇ ਇਹਨਾਂ ਦੋਨਾਂ ਮਾਂ ਪੁੱਤਾਂ 'ਚ ਕੋਈ ਵੀ ਵਿੱਚ ਆਊਗਾ ਨਾਲ, ਉਹਨਾਂ ਨੂੰ ਵੀ ਛਾਂਗਦੀ। ਘੰਟਾ ਹੋ ਗਿਆ ਇਹਨੂੰ ਖੜੀ ਨੂੰ, ਅੱਧੇ ਘੰਟੇ ਦਾ ਵਲੌਗ ਬਣਾਇਆ ਤੇ ਸਾਰਾ ਵਲੌਗ ਹੀ ਮੈਨੂੰ ਲੱਗਦਾ ਨੇ ਦੁਕਾਨ 'ਚ ਖੜ ਕੇ ਬਣਾਇਆ। ਵਲੌਗ ਬਣਾਉਣ ਦੀ ਮਾਰੀ ਦੁਕਾਨ 'ਚ ਗਈ ਸੀਗੀ ਇਹ। ਪਰਸ ਪੁਰਸ ਤਾਂ ਇਹਨੇ ਲੈਣਾ ਹੀ ਨਹੀਂਗਾ, ਉੱਥੇ ਕੁੱਤੇ ਭਕਾਈ ਕਰਕੇ ਆ ਗਈ ਹੋਣੀ ਹੈ। ਸਾਰਾ ਵਲੌਗ ਹੀ ਦੁਕਾਨ 'ਚ ਬਣਿਆ ਵਾ ਲੱਗਦਾ ਮੈਨੂੰ ਇਹਦਾ ਸਾਰਾ ਹੀ।
ਤੇ ਹੁਣ ਦੇਖੀਏ ਸੋਹਣੇ ਸੋਹਣੇ ਜਿਹੇ ਪਰਸ ਵਿੱਚ ਸਾਡੇ ਦੋ ਲੱਗ ਜਿਵੇਂ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ।
ਹੂੰ। ਅੱਛਾ।
ਜਿਹੜੀ ਭੂਆ ਨੇ ਆਉਣਾ, ਉਹਨਾਂ ਨੂੰ ਪਤਾ ਨਹੀਂ ਪਰਸ ਇਹਨੇ ਗਿਫਟ ਕਰਨਾ ਕਿ ਨਹੀਂ ਕਰਨਾ, ਪਰ ਜਿਹੜੇ ਹਿਸਾਬ ਨਾਲ ਇਹਦੇ ਲੱਛਣ ਆ ਵੀ ਮੈਂ ਵੀ ਲੈਣਾ ਇੱਕ, ਸਰਦਾਰ ਜੀ ਮੈਨੂੰ ਵੀ ਲੈ ਦਿਓ ਸਰਦਾਰ ਜੀ, ਇਹ ਆਪਦੇ ਵਾਸਤੇ ਜ਼ਰੂਰ ਲੈ ਕੇ ਜਾਊਗੀ। ਉਹਨਾਂ ਵਾਸਤੇ ਨਹੀਂ ਪਤਾ ਇਹਨੇ ਲਿਜਾਣਾ ਕਿ ਨਹੀਂ ਲਿਜਾਣਾ, ਪਰ ਆਪਦੇ ਵਾਸਤੇ ਜ਼ਰੂਰ ਖਰੀਦੂਗੀ ਇਹ। ਇਹਨੂੰ ਦੂਜਿਆਂ ਦਾ ਥੋੜ੍ਹਾ, ਇਹਨੂੰ ਤਾਂ ਆਪਦਾ ਨਾਮ ਕਿਸੇ ਦਾ ਲਾ ਕੇ ਆਉਂਦੀ ਹੈ, ਚੀਜ਼ਾਂ ਆਪ ਲੈਂਦੀ ਹੈ। ਬਹੁਤ ਵਾਰ ਇਹਦੀ ਵੀਡੀਓ 'ਚ ਵੇਖਿਆ ਮੈਂ, ਕਰਦੀ ਆਈ ਇਹ ਮੱਲੋ ਮੱਲੀ ਆਪਦਾ ਦਾਅ ਲਾ ਜਾਂਦੀ ਹੈ, ਨਾਮ ਕਿਸੇ ਹੋਰ ਦਾ ਹੁੰਦਾ, ਚੀਜ਼ ਆਪ ਲੈ ਜਾਂਦੀ ਹੈ।
ਪਤਾ ਕੀ ਗੱਲ ਆ, ਅਹ ਭੂਆ ਜੀ ਉਹਨਾਂ ਨੇ ਆਉਣਾ ਏ, ਉਹਨਾਂ ਲਈ ਨਾ ਅਸੀਂ ਸ਼ਾਪਿੰਗ, ਇੱਕ ਮਿੰਟ ਪੁੱਤ, ਉਹਨਾਂ ਲਈ ਨਾ ਸ਼ਾਪਿੰਗ ਕਰਨੀ ਆ।
ਹੂੰ। ਹੂੰ।
ਸ਼ਾਪਿੰਗ ਦੇ ਤੌਰ ਤੇ ਅਸੀਂ ਹੁਣ ਦੇਖਿਆ ਵੀ ਤਿੰਨ ਤਾਂ ਭੂਆ ਜੀ ਨੇ ਆਉਣਾ ਏ, ਇੱਕ।
ਹੂੰ।
ਭੂਆ ਜੀ ਨੇ ਆਉਣਾ, ਉਹਨਾਂ ਦੇ ਲਈ ਇਹਨਾਂ ਨੇ ਸ਼ਾਪਿੰਗ ਕਰਨੀ ਆ, ਪਰਸ ਖਰੀਦਣੇ ਆ। ਤੇ ਹੁਣ ਇਹ ਤੁਸੀਂ ਦੱਸੋ ਵੀ ਇਹ ਗੱਲ ਜੇ ਘਰੇ ਬਹਿ ਕੇ ਵਲੌਗ ਸ਼ੁਰੂ ਕਰਦੇ, ਉੱਥੇ ਦੱਸਦੇ, ਫਿਰ ਠੀਕ ਨਹੀਂ ਸੀਗਾ? ਚਲੋ ਤੁਸੀਂ ਪਰਸ ਖਰੀਦੋ, ਘਰੇ ਜਾਓ, ਘਰੇ ਜਾ ਕੇ ਦੱਸ ਦਿਓ ਵੀ ਅਸੀਂ ਆਹ ਪਰਸ ਇੰਨੇ ਇਸ ਲਈ ਖਰੀਦੇ ਵੀ ਮੇਰੀ ਭੂਆ ਨੇ ਆਉਣਾ, ਸਾਡੀ ਭੂਆ ਨੇ ਆਉਣਾ, ਇੱਕ ਨੇ ਆਉਣਾ, ਦੋਵਾਂ ਨੇ ਆਉਣਾ, ਤਿੰਨਾਂ ਨੇ ਆਉਣਾ, ਚਾਰਾਂ ਨੇ ਆਉਣਾ, ਭਾਵੇਂ ਦਸਾਂ ਨੇ ਆਉਣਾ, ਵੀ ਉਹਨਾਂ ਵਾਸਤੇ ਖਰੀਦੇ ਅਸੀਂ। ਦੁਕਾਨ 'ਤੇ ਆ ਕੇ ਇਹ ਗੱਲ ਦੱਸਣ ਦਾ ਤਾਂ ਕੋਈ ਮਤਲਬ ਨਹੀਂ ਗਾ ਵੀ ਤੁਸੀਂ ਪਰਸ ਖਰੀਦਣਾ ਖਰੀਦੋ ਤੇ ਆਪਦਾ ਜਾਓ। ਦੁਕਾਨ ਵਾਲੇ ਦਾ ਟਾਈਮ ਕਾਹਤੋਂ ਵੇਸਟ ਕਰੀ ਜਾਂਦੇ? ਮੈਂ ਕਹਿੰਦੀ ਉਹੋ ਜਿਹਾ ਦੁਕਾਨ ਵਾਲਾ ਜਿਹੜਾ ਚੱਕ ਕੇ ਪਰਸ ਉਹਦੇ ਮੂੰਹ 'ਤੇ ਨਹੀਂ ਮਾਰਦਾ ਗਾ, ਪਰਸ ਵਰਗਾ ਉਹਦਾ ਬੂਥਾ ਵਾ। ਜਿਹੜੀ ਮਾੜੀ ਮੋਟੀ ਕਸਰ ਰਹਿੰਦੀ ਹੈ, ਪਰਸ ਮਾਰ ਭਾਈ ਉਹਦੇ ਮੂੰਹ 'ਤੇ, ਉਹੋ ਜਿਹੀ ਹੋ ਜਾਊਗੀ ਜਮਾਂ ਸ਼ੇਪ ਇਹਦੀ। ਵੀ ਇਹ ਗੱਲਾਂ ਤੁਸੀਂ ਘਰੇ ਬਹਿ ਕੇ ਕਰੋ, ਤੁਸੀਂ ਦੁਕਾਨ ਵਾਲੇ ਦਾ ਟਾਈਮ ਕਾਹਤੋਂ ਵੇਸਟ ਕਰੀ ਜਾਂਦੇ? ਜਿਹੜੀ ਚੀਜ਼ ਲੈਣੀ ਹੈ ਲਓ ਤੇ ਇੱਥੋਂ ਤਿੱਤਰ ਹੋਵੋ। ਉਹਦੇ ਭਲਾਂ ਦੇ ਅਗਲੇ ਦੇ ਹੋਰ ਗਾਹਕ ਖੜੇ ਹੋਣ, ਤੁਹਾਡੇ ਚੱਕਰਾਂ 'ਚ ਫਿਰਦਾ ਉਹ।
ਦੁਕਾਨ ਤੇ ਆ ਕੇ ਕੁਰਸੀ ਤੇ ਬਹਿ ਕੇ ਦੱਸੀ ਜਾਂਦੀ ਵੀ ਅਸੀਂ ਇਹਨਾਂ ਲਈ ਪਰਸ ਖਰੀਦਣਾ। ਤੁਸੀਂ ਆਪਣਾ ਦੀ ਕਿਸੇ ਲਈ ਖਰੀਦਣਾ ਹੋਵੇ, ਪਰਸ ਖਰੀਦ ਕੇ ਜਾਓ ਨਾ, ਦੁਕਾਨ ਵਾਲੇ ਦਾ ਟਾਈਮ ਕਾਹਤੋਂ ਵੇਸਟ ਕਰੀ ਜਾਂਦੇ ਆ?
ਹੂੰ।
ਤੇ ਫਿਰ ਹੁਣ ਅਸੀਂ ਭਾਈ ਵਧੀਆ ਜਿਹਾ ਸੋਹਣਾ ਜਿਹਾ ਲੈਣਾਂਗੇ ਪਰਸ।
ਹਾਂ।
ਜਿਹੋ ਜਿਹੇ ਤੇਰੇ ਮੈਨੂੰ ਲੱਛਣ ਦਿਖਦੇ ਆ ਨਾ, ਤੇਰੇ ਕੀ ਤੁਹਾਡੇ ਤਿੰਨਾਂ ਦੇ, ਜਿਹੋ ਜਿਹੇ ਤੁਹਾਡੇ ਲੱਛਣ ਆ, ਜਿਹੋ ਜਿਹੀਆਂ ਤੁਸੀਂ ਗੱਲਾਂ ਕਰੀ ਜਾਂਦੇ ਆ, ਪਰਸ ਖਰੀਦਣ ਦਾ ਨਾਮ ਨਹੀਂ ਲੈਂਦੇ। ਮੈਨੂੰ ਲੱਗਦਾ ਤੁਸੀਂ ਪਰਸ ਤਾਂ ਕਾਹਦਾ ਲੈਣਾ, ਛਿੱਤਰ ਜ਼ਰੂਰ ਖਾ ਕੇ ਜਾਓਗੇ ਦੁਕਾਨ ਵਾਲੇ ਤੋਂ।
ਲੈਣਾ ਜੀ ਅਸੀਂ।
ਕੋਈ ਨਹੀਂ।
ਹਾਂ, ਤਿੰਨੇ ਭੂਆ ਨੇ ਆਉਣਾ ਏ, ਇਹ ਇੱਕ ਦੀਦੀ ਨੇ ਆਉਣਾ ਏ ਤੇ ਇੱਕ ਵੀਰ ਨੇ।
ਇੱਕ ਹਾਂ, ਭੂਆ ਜੀ
ਐਂ ਕਰ ਭੂਆ ਜੀ, ਵੀਰ ਜੀ ਥੋੜ੍ਹੇ ਹੋ ਗਏ ਆ, ਹੋਰ ਵੀ ਆਪਦੇ ਰਿਸ਼ਤੇਦਾਰ, ਮਾਸੀਆਂ, ਮਾਮੀਆਂ, ਚਾਚੀਆਂ, ਤਾਈਆਂ, ਦਾਦੀਆਂ, ਨਾਨੀਆਂ, ਫਾਫੀਆਂ, ਕਾਕੀਆਂ, ਦਾਦੀਆਂ, ਸਾਰਿਆਂ ਨੂੰ ਸੱਦ ਤੇ ਉਹਨਾਂ ਸਾਰਿਆਂ ਦੇ ਨਾਮ ਇੱਥੇ ਦੁਕਾਨ ਦੇ ਵਿੱਚ ਲੈ ਕੇ ਵਿੱਚ ਇਹਦੇ ਲੈ ਦੁਕਾਨ ਦੇ ਇੱਥੇ ਬਹਿ ਕੇ ਦੱਸ ਲੋਕਾਂ ਨੂੰ ਵੀ ਕਿਹਨੇ ਕਿਹਨੇ ਆਉਣਾ, ਕਿਹਨੇ ਕਿਹਨੇ ਨਹੀਂ ਆਉਣਾ, ਤਾਂ ਕਿ ਦੁਕਾਨਦਾਰ ਦਾ ਚੰਗੀ ਤਰ੍ਹਾਂ ਟਾਈਮ ਵੇਸਟ ਹੋਵੇ। ਹੋਰ ਕੀ, ਗਾਹਕ ਇੱਥੋਂ ਚੀਜ਼ ਲਿਜਾ ਨਾ ਸਕੇ। ਅੱਜ ਉਹਦੀ ਬੋਹਣੀ ਨਹੀਂ ਕਰਾਉਣੀ ਤੂੰ ਦੁਕਾਨ ਵਾਲੇ ਦੀ, ਤੂੰ ਕਰਵਾਉਣੀ ਨਹੀਂ ਬੋਹਣੀ ਦੁਕਾਨ ਵਾਲੇ ਦੀ। ਤੂੰ ਗੱਲਾਂ ਨਾਲ ਸਾਰੇਂਗੀ, ਲੈਣਾ ਤਾਂ ਕੁਛ ਵੀ ਨਹੀਂ ਗਾ। ਤੂੰ ਗੱਲਾਂ ਨਾਲ ਸਾਰ ਕੇ ਤੁਰ ਜਾਏਂਗੀ। ਉਹਨੂੰ ਐਂ ਦਿਲਾਸਾ ਦੇਈ ਜਾਂਦੀ ਦੁਕਾਨ ਵਾਲੇ ਦੇ ਕੋਲ ਬਹਿ ਕੇ ਨਾ, ਦੱਸੀ ਜਾਂਦੀ ਵੀ ਇੰਨੇ ਜਾਣੇ ਨੇ ਆਉਣਾ ਤੇ ਉਹਨਾਂ ਲਈ ਪਰਸ ਲੈਣਾ। ਉਹਨੂੰ ਦਿਲਾਸਾ ਦੇਈ ਜਾਂਦੀ ਜਿਵੇਂ ਚਾਰ ਪੰਜ ਹਜ਼ਾਰ ਦਾ ਸਮਾਨ ਇੱਥੋਂ ਲੈ ਕੇ ਹੀ ਜਾਊਗੀ ਅੱਜ, ਤੇ ਲੈ ਕੇ ਇੱਕ ਰੁਪਏ ਦਾ ਵੀ ਨਹੀਂ ਜਾਣਾ ਮੈਨੂੰ ਲੱਗਦਾ ਇਹਨੇ।
ਜਾਂ ਵੀ ਇਹ ਕਿਸੇ ਕਿਸੇ ਕੋਲੇ ਹੈ।
ਯੂਨੀਕ ਜਾਂ ਫਿਰ ਆਹ ਲੈ ਜਾ।
ਹੂੰ ਮੈਂ ਕੋਕਿਲਾ ਮੋਦੀ ਨਹੀਂ, ਮੈਂ ਕੋਕਿਲਾ ਮੋਦੀ।
ਹਾਂ, ਹੈਗੀ ਵੀ ਉਹਦੇ ਵਰਗੀ ਆ, ਬਸ ਥੋੜ੍ਹਾ ਜਿਹਾ ਟੱਚਅਪ ਦੀ ਲੋੜ ਆ, ਮੇਕਅਪ ਕਰਨ ਦੀ ਲੋੜ ਆ, ਸੇਮ ਟੂ ਸੇਮ ਉਹਦੇ ਵਰਗੀ ਲੱਗੇਂਗੀ। ਮੈਂ ਕੋਕਿਲਾ ਮੋਦੀ ਉਸੇ ਵਰਗੀ ਆ ਤੂੰ, ਬਸ ਥੋੜ੍ਹਾ ਜਿਹਾ ਟੱਚਅਪ ਕਰਨ ਦੀ ਲੋੜ ਆ, ਮੇਕਅਪ ਕਰਨ ਦੀ ਲੋੜ ਆ, ਸਾੜੀ ਸੁੜੀ ਉਹਦੇ ਵਾਂਗੂ ਪਾ ਲਾ, ਡਿੱਟੋ ਉਹ ਲੱਗੇਂਗੀ। ਅਸਲੀ ਨੂੰ ਅਸਲੀ ਨੂੰ ਵੀ ਭੁੱਲ ਜਾਣਗੇ ਲੋਕੀ।
ਹੂੰ।
ਇਹ ਵੀ ਸੋਹਣੇ ਬ੍ਰਾਂਡਡ ਹੈ। ਕਿਹੜੇ ਕਿਹੜੇ ਬ੍ਰਾਂਡ?
ਤੇਰੀ ਬੂਥੀ ਹੈਗੀ ਹੈ ਬ੍ਰਾਂਡਡ ਪਰਸ ਖਰੀਦਣ ਦੀ? ਨਹੀਂ, ਮੈਨੂੰ ਦੱਸ, ਤੇਰੀ ਸ਼ਕਲ ਹੈਗੀ ਆ? ਜੇ ਤੇਰੀ ਸ਼ਕਲ ਬ੍ਰਾਂਡਡ ਹੋਈ ਤਾਂ ਹੀ ਤਾਂ ਤੂੰ ਬ੍ਰਾਂਡਡ ਪਰਸ ਖਰੀਦੇਂਗੀ। ਤੇਰੀ ਸ਼ਕਲ ਤਾਂ ਦੁੱਕੀ ਦੀ ਵੀ ਨਹੀਂ ਗੀ, ਬ੍ਰਾਂਡਡ ਆ ਪਰਸ? ਨਾ ਜੇ ਬ੍ਰਾਂਡਡ ਲੈਣੇ ਆ ਨਾ ਪਰਸ, ਵੱਡੇ ਮਾਲਾਂ 'ਤੇ ਜਾ, ਸ਼ੋਅਰੂਮ 'ਚ ਜਾ, ਉੱਥੋਂ ਮਿਲਣਗੇ ਬ੍ਰਾਂਡਡ। ਲਈ ਵੀਹ ਵੀਹ ਤੀਹ ਤੀਹ ਹਜ਼ਾਰ ਵਾਲੇ ਪਰਸ। ਇੱਕ ਭੂਆ ਵਾਸਤੇ ਲੈਣਾ ਤੀਹ ਹਜ਼ਾਰ ਦਾ ਤੇ ਤਿੰਨ ਭੂਆ ਨੇ ਆਉਣਾ, ਤੇ ਹਿਸਾਬ ਲਾ ਲਾ ਕਿੰਨੇ ਦੇ ਬਣਨਗੇ, ਲੱਖ 'ਚ ਹੀ ਪੈਣਗੇ ਆਰਾਮ ਨਾਲ। ਜਿਹੜੀ ਇੱਕ ਨਾਲ ਕੁੜੀ ਨੇ ਆਉਣਾ, ਉਹਦੇ ਵਾਸਤੇ ਵੀ ਕੁਛ ਲੈਣਾ ਪਊਗਾ। ਆ ਜਿਹੜੇ ਸੁਣਾਏ ਆ ਨਾ ਵੀ ਕਿਹਨੇ ਕਿਹਨੇ ਆਉਣਾ, ਕਿਹਦੇ ਕਿਹਦੇ ਵਾਸਤੇ ਲੈਣਾ, ਤੇ ਭਾਜੀ ਵਾਸਤੇ ਜੇ ਅਲੱਗ ਚੀਜ਼ ਲੈਣੀ ਹੈ, ਲੱਖ 'ਚ ਜਾਏਂਗੀ, ਬ੍ਰਾਂਡਡ ਪਰਸ ਹੀ ਖਰੀਦ ਕੇ ਜਾਈ। ਹੁਣ ਤੂੰ ਬੂਥੀ ਨਹੀਂ ਵਹਿੰਦੀ ਆਪਦੀ ਤੇ ਗੱਲ ਮੂੰਹ 'ਚੋਂ ਕੱਢੂਗੀ ਪਟਕ ਦੇਣੇ। ਬ੍ਰਾਂਡਡ ਪਰਸ ਇੱਥੇ ਤੈਨੂੰ ਦੁਕਾਨਾਂ ਤੋਂ ਬ੍ਰਾਂਡਡ ਮਿਲਣ ਲੱਗੇ ਆ ਤੈਨੂੰ, ਆਖੇ ਕਿਹੜੇ ਬ੍ਰਾਂਡ ਦਾ ਪਰਸ ਆਖੇ ਕਦੀ ਜੀ।
ਸਹੀ ਹੈ ਭਲਾ।
ਇਹ ਕਿੰਨੇ ਦਾ ਹੈ?
ਗਿਆਰਾਂ ਸੌ।
ਨਹੀਂ, ਪਰਸ ਚੱਕ ਕੇ ਤੁਰੀ ਜਾਂਦੀ ਆ, ਤੁਰ ਕੇ ਕੀ ਵੇਹਨੀ ਆ? ਇਹ ਸੈਂਡਲ ਆ? ਜੁੱਤੀ ਪਾਈ ਆ ਕੋਈ ਤੂੰ ਵੀ ਜਿਹੜੀ ਤੁਰ ਕੇ ਵੇਹਨੀ ਆ? ਲੱਗਦੀ ਆ ਮੇਰੇ ਹੀਲ ਵੇਹਨੀ ਆ, ਕਿੰਨੀ ਕੁ ਉੱਚੀ ਆ, ਡਿੱਗਦੀ ਤਾਂ ਨਹੀਂ ਗੀ, ਇਹ ਵੇਹਨੀ ਆ ਤੂੰ? ਪਰਸ ਆ, ਉਹਦੀਆਂ ਜਿੱਪਾਂ ਜੁੱਪਾਂ ਖੋਲ ਕੇ ਵੇਖ ਲੈ, ਵੈਸੇ ਦੇਖ ਲੈ ਵੀ ਕਿਤੇ ਉਧੜਿਆ ਆਧੜਿਆ ਤਾਂ ਨਹੀਂ ਗਾ, ਖਰਾਬ ਤਾਂ ਨਹੀਂ ਗਾ। ਉਹਨੂੰ ਚੱਕ ਕੇ ਤੁਰੀ ਫਿਰਦੀ ਆ ਕਿ ਉਹਦਾ ਭਾਰ ਵੇਹਨੀ ਆ, ਕਿੰਨਾ ਕੁ ਭਾਰ ਆ, ਪੰਜ ਕਿੱਲੋ, ਦਸ ਕਿੱਲੋ, ਪੰਜਾਹ ਕਿੱਲੋ, ਕਿੰਨਾ ਭਾਰ ਆ, ਇਹ ਵੀ ਵੇਖਦੀ ਆ ਉਹਦਾ। ਇਹ ਚੱਕ ਕੇ ਪਰਸ ਗੇੜੇ ਕੱਢਣ ਲੱਗ ਗਈ ਆ।
ਇਹ ਵੀ ਸਿਸਟਮ।
ਖਰਾਬ ਹੋ ਜਾਣਾ ਭਾਈ ਕਹਿੰਦਾ।
ਮੱਥਾ ਟੇਕਣ ਜਿੱਕਣ ਪਾ ਲੈਂਦੇ ਆ।
ਹਾਂ ਹਾਂ ਹਾਂ, ਇਹਦਾ ਫੇਰ ਇੱਕ ਪਾਸੇ ਹੀ ਵਜਨ ਹੋ ਜਾਣਾ ਸਾਰਾ।
ਇੱਕ ਰੁਪਿਆ ਦੋ ਰੁਪਈਏ ਪਾ ਦੋ ਇਹਦੇ ਵਿੱਚ ਕਹਿੰਦੇ। ਇਹਦੇ ਲਈ।
ਇੱਕ ਪੈਸ਼ੀ ਵਜਨ ਹੋ ਜਾਣਾ ਸ਼ਹਿਰ ਝੁੱਡੂਆ ਇੱਥੇ ਖੜਾ ਵਲੌਗ ਬਣਾਈ ਜਾਈ, ਆਪਦੀ ਜਨਾਨੀ ਦਾ ਅੱਗਾ ਪਿੱਛੇ ਦਿਖਾਈ ਚੱਲ ਚੰਗੀ ਤਰ੍ਹਾਂ। ਤੇ ਦਿਖਾਉਣਾ ਵੀ ਉਹ ਜਨਾਨੀ ਆ ਜਿਹਨੂੰ ਕੱਪੜੇ ਪਾਉਣ ਦਾ ਵੱਲ ਨਹੀਂ ਆਇਆ। ਕੋਟੀ ਵੇਖ ਲਓ ਇਹਦੀ, ਕਮੀਜ਼ ਵੇਖ ਲਓ ਕੀ ਹਾਲ ਆ। ਇਹਨੂੰ ਕੱਪੜੇ ਪਾਉਣ ਦਾ ਵੱਲ ਚੱਜ ਹੈ ਨੀ ਗਾ। ਗੱਲਾਂ ਨਾਲ ਹੀ ਇਹ ਜੋ ਬਣਦੀ ਹੈ ਇਹ, ਵੈਸੇ ਕੱਖ ਵੀ ਨਹੀਂ ਗੀ ਇਹ। ਵੀ ਉਹ ਕਿਹੜੀ ਜਨਾਨੀ ਜਿਹਨੂੰ ਕੱਪੜੇ ਪਾਉਣ ਦਾ ਵੱਲ ਚੱਜ ਨਾ ਹੋਊਗਾ? ਸਾਰਿਆਂ ਨੂੰ ਵੱਲ ਚੱਜ। ਤੈਨੂੰ ਕੱਪੜੇ ਨਹੀਂ ਪਤਾ ਵੀ ਕਿਵੇਂ ਪਾਉਣੇ, ਕਿਹੋ ਜਿਹੀ ਫਿਟਿੰਗ ਕਰਾਉਣੀ ਆ, ਮੈਂ ਕਿੱਥੋਂ ਕਿਵੇਂ ਫਿਟਿੰਗ ਕਰਾਉਣੀ ਆ, ਤੈਨੂੰ ਕੱਖ ਵੀ ਨਹੀਂ ਪਤਾ ਕੱਪੜਿਆਂ ਦਾ। ਤੈਨੂੰ ਝੁੱਡੂ ਨੂੰ ਵਲੌਗ ਬਣਾਉਣ ਤੋਂ ਵਿਹਲ ਨਹੀਂ ਗੀ। ਔਰ ਮਾਰ ਭਰਾਵਾ ਇਹਦੀ ਗਿੱਚੀ 'ਚ ਦੋ ਤੇ ਪਰਸ ਲੈ ਕੇ ਤੁਰਦੀ ਬਣੇ ਇੱਥੋਂ। ਅੱਧੀ ਦੁਕਾਨ ਦੇ ਪਰਸ ਨੇ ਟੇਬਲ ਤੇ ਰਖਵਾ ਲਿਆ ਤੇ ਪਸੰਦ ਨੇ ਇੱਕ ਵੀ ਨਹੀਂ ਕੀਤਾ ਹਜੇ ਤੱਕ।
ਤੇ ਭਾਈ ਜੁੱਤੀਆਂ ਦਾ ਵੀ ਕਰਿਆ ਹੋਇਆ ਜੀ ਨਾਲ।
ਹਾਂ, ਜਿਹੜੀ ਕਿ ਮੇਰਾ ਸਰਦਾਰ ਜੀ ਮੈਨੂੰ ਬਹੁਤ ਸੋਹਣੀ ਜੁੱਤੀ ਦਵਾਊਗਾ, ਦੇਖਾ ਤੂੰ।
ਹੂੰ, ਜੁੱਤੀਆਂ ਸਾਰੀਆਂ ਹੀ ਸੋਹਣੀਆਂ ਵੈਸੇ। ਨਹੀਂ ਨਹੀਂ,
ਜੁੱਤੀ ਖਰੀਦਣੀ ਤਾਂ ਚਾਹੀਦੀ ਹੈ, ਇੱਕ ਇੱਕ ਜੋੜਾ ਜੁੱਤੀ ਦਾ ਖਰੀਦਣਾ ਚਾਹੀਦਾ, ਪਰ ਤੇਰੇ ਪਾਉਣ ਵਾਸਤੇ ਨਹੀਂ, ਤੇਰੇ ਮਾਰਨ ਵਾਸਤੇ, ਤਾਂ ਕਿ ਤੇਰਾ ਦਿਮਾਗ ਥਾਂ ਟਿਕਾਣੇ ਆਵੇ, ਤੈਨੂੰ ਪਤਾ ਲੱਗੇ ਵਲੌਗ ਕਿੱਥੇ ਕਿੰਨਾ ਬਣਾਉਣਾ, ਕਿੰਨਾ ਨਹੀਂ ਬਣਾਉਣਾ, ਕਿਹੋ ਜਿਹੇ ਕੱਪੜੇ ਪਾਉਣੇ ਆ, ਕਿਵੇਂ ਦੁਕਾਨ ਵਾਲੇ ਦਾ ਟਾਈਮ ਵੇਸਟ ਕਰਨ ਤੋਂ ਬਚਾਉਣਾ ਵਾ। ਇਹ ਚੀਜ਼ਾਂ ਹੀ ਤੈਨੂੰ ਪਤਾ ਸਮਝ ਆਵੇ। ਜਿਹੜੀ ਜੁੱਤੀ ਨਾ ਤੇਰੇ ਸਿਰ 'ਚ ਠੁਕਣੀ ਚਾਹੀਦੀ ਹੈ, ਸਿਰ 'ਚ।
ਇਹ
ਨਿਆਣਿਆਂ ਤੇ ਕਿੱਥੇ ਪੰਜਾਬੀ ਜੁੱਤੀਆਂ ਸਾਂਭ ਹੁੰਦੀਆਂ।
ਇਹਨਾਂ ਦੇ ਟੋਪੀਆਂ ਦੇਖ ਲਈਆਂ ਇੱਕ ਹਰਗੁਣ ਨੂੰ।
ਪਹਿਲਾਂ ਆ ਤਾਂ ਇੱਧਰ ਤਾਂ ਲੈ ਲਓ, ਪਹਿਲਾਂ ਉੱਧਰ ਤਾਂ ਉਹ ਕਰੋ ਫਿਰ।
ਪਹਿਲਾਂ ਹੁਣ ਬਾਈ ਨੂੰ ਵਿਚਾਰੇ ਨੂੰ ਖੜਾਇਆ ਵਾ, ਪਹਿਲਾਂ ਇੱਕ ਸਾਈਡ ਆ ਜਾਓ।
ਸੁੱਡਲ ਗਧੀ ਡੰਗਰ ਜਮਾਂ ਸਿਰੇ ਦੀ ਕਮੀਨੀ। ਦੁਕਾਨ ਵਾਲੇ ਦੇ ਅੱਧੇ ਪਰਸ, ਅੱਧੀ ਦੁਕਾਨ 'ਚ ਪਰਸ ਕਢਵਾ ਕੇ ਇਹਨੇ ਮੇਜ਼ ਤੇ ਰਖਵਾ ਲਏ ਆ। ਫੇਰ ਜਾ ਵੜੀ ਜੁੱਤੀਆਂ ਵੇਖਣ। ਪਰਸ ਨਹੀਂ ਪਸੰਦ ਕੀਤਾ ਇਹਨੇ ਕਿਹੜਾ ਲੈਣਾ ਕਿਹੜਾ ਨਹੀਂ। ਉਹ ਬੰਦੇ ਨੂੰ ਉੱਥੇ ਹੀ ਕਨਫਿਊਜ਼ ਕਰੀ ਖੜੀ ਹੈ। ਜਾ ਵੜੀ ਜੁੱਤੀਆਂ ਵੱਲੀ, ਜੁੱਤੀਆਂ ਵੇਖਣ ਲੱਗ ਗਈ, ਕਿਹੜੀ ਪਸੰਦ ਆ ਗਈ ਉਹ ਦੱਸਤੀ, ਫੇਰ ਉਹ ਉੱਥੇ ਹੀ ਰੱਖਤੀ। ਫੇਰ ਜਾ ਵੜੀ ਟੋਪੀਆਂ ਖਰੀਦਣ। ਵੇਖ ਲੈ ਨਾਲ ਕੋਈ ਹੋਰ ਦੁਕਾਨ ਆ, ਜਿਹੜੀਆਂ ਹੈਗੀਆਂ ਦੁਕਾਨਾਂ ਵੇਖ ਲੈ ਉੱਥੇ ਕੀ ਆ, ਉੱਥੋਂ ਵੀ ਕੁਛ ਵੇਖ ਲੈ ਜਾ ਕੇ। ਸਾਰੇ ਥੋ ਨੌਕਰ ਲੱਗੇ ਵੇ ਨਾ ਤੁਹਾਡੇ ਇੱਥੇ ਵੀ ਤੁਸੀਂ ਕਹਿ ਦੋ ਖੜੇ ਰਹੋ ਤੇ ਖੜੇ ਰਹੋ। ਜੇ ਉਹਨਾਂ ਨੂੰ ਤੁਸੀਂ ਕਹਿ ਤਾ ਵੀ ਗਾਹਕ ਹੋਰ ਕੋਈ ਨਹੀਂ, ਤੁਸੀਂ ਅੰਦਰ ਵੜਨਾ ਦ- ਦੁਕਾਨ ਦੇ, ਤਾਂ ਨਹੀਂ ਵੜਨਗੇ।
ਸੁੱਡਲ ਡੰਗਰ ਜੀ, ਜਿਹੜਾ ਕੰਮ ਕਰਨ ਆਈ ਆ ਪਹਿਲਾਂ ਉਹ ਤਾਂ ਤੇਰੇ ਕੋਲ ਹੁੰਦਾ ਨਹੀਂ, ਦੂਜੇ ਪਾਸੇ ਐਵੇਂ ਤੁਰੀ ਫਿਰਦੀ ਐ। ਤੇਰਾ ਵੱਸ ਨਹੀਂ ਚੱਲਦਾ, ਤੂੰ ਤਾਂ ਸਾਰਾ ਬਾਜ਼ਾਰ ਹੀ ਚੱਕ ਕੇ ਲੈ ਜੇ ਤੇ ਰੱਜਣਾ ਤੂੰ ਫੇਰ ਵੀ ਨਹੀਂ।
ਮੈਂ ਕਿਹਾ ਸ਼ਾਈਨਿੰਗ ਜੀ ਵਾਲਾ ਏ, ਮੈਂ ਕਿਹਾ ਰੰਗ ਕਿਹੋ ਜਿਹਾ ਇਹਦਾ। ਇਹੋ ਜੀ ਤਾਂ ਮੇਰੇ ਕੋਲ ਜੈਕਟ ਵੀ ਹੈਗੀ ਇੱਕ ਇਹੋ ਜਿਹੀ।
ਲੈ ਬਲੈਕ ਲੈ ਲੈ।
ਇਹੋ ਜਿਹੀ ਜੈਕਟ ਹੈਗੀ ਹੈ ਤੇਰੇ ਕੋਲ? ਆ ਮਾੜਾ ਜਿਹਾ ਘਰੇ ਜਾਏਂਗਾ ਨਾ, ਜਾ ਕੇ ਪਹਿਲਾਂ ਜੈਕਟ ਹੀ ਵੇਖੀ ਆਪਦੀ, ਤੇਰੀ ਘਰੇ ਹੈਗੀ ਹੈ ਕਿ ਨਹੀਂ ਹੈਗੀ। ਕਿਤੇ ਦੁਕਾਨ ਵਾਲੇ ਨੂੰ ਪਤਾ ਲੱਗ ਗਿਆ ਹੋਵੇ ਤੁਸੀਂ ਆਉਣਾ ਤੇ ਤੇਰੀ ਜੈਕਟ ਚੱਕ ਕੇ ਉਹਦਾ ਪਰਸ ਬਣਾਤਾ ਹੋਵੇ ਅਗਲੇ ਨੇ। ਮਾੜਾ ਨਿਗਾਹ ਮਾਰ ਲਈ, ਚੈੱਕ ਕਰਨ ਦਾ ਫਰਜ਼ ਬਣਦਾ ਤੇਰਾ। ਤੂੰ ਕਹਿੰਦਾ ਨਾ ਇਹਦੇ ਨਾਲ ਦੀ ਜੈਕਟ ਸੀਗੀ, ਕੀ ਪਤਾ ਅਗਲੇ ਨੇ ਤੇਰੀ ਜੈਕਟ ਦਾ ਹੀ ਬਣਾਇਆ ਹੋਵੇ।
ਹੂੰ ਲਓ ਜੀ, ਦੋ ਹੋ ਗਏ ਜਿਹੜੇ ਸਿਲੈਕਟ ਕਰੇ ਆ, ਇੱਕ ਦੋ ਹੋਰ ਦੇਖ ਲਾ।
ਦੋ ਸਿਲੈਕਟ ਕਰੇ ਆ, ਬਸ ਦੋ ਹੀ ਸਿਲੈਕਟ ਕਰੇ ਆ ਪਰਸ। ਮੈਨੂੰ ਤਾਂ ਸਾਹਮਣੇ ਕਿੰਨੇ ਪਏ ਦਿਖੀ ਜਾਂਦੇ ਜਿਹੜੇ ਉਹ ਭਾਈ ਤੋਂ ਕਢਵਾ ਕੇ ਰੱਖੇ ਤੁਸੀਂ, ਕਿੰਨੇ ਪਏ ਆ ਸਾਹਮਣੇ ਮੇਜ਼ ਤੇ। ਹਜੇ ਦੋ ਹੀ ਪਸੰਦ ਕੀਤੇ, ਉਹਨਾਂ ਚੋਂ ਨਹੀਂ ਕੋਈ ਪਸੰਦ ਆਇਆ, ਉਹ ਦੂਜੇ ਲਵਾਈ ਜਾਂਦੀ ਹੈ ਭਾਈ ਤੋਂ, ਉਹਦਾ ਖਲਾਰਾ ਪਵਾਈ ਜਾਂਦੀ ਹੈ ਤਾਂ ਕਿ ਘੰਟਾ ਡੇਢ ਘੰਟਾ ਉਹਦਾ ਪਰਸ ਸੈੱਟ ਕਰਨ ਤੇ ਹੀ ਲੰਘ ਜੇ। ਨਹੀਂ ਤਾਂ ਊਂ ਵੇਖ ਲੈ, ਜਿਹੜਾ ਪਰਸ ਤੈਨੂੰ ਪਸੰਦ ਆਉਂਦਾ ਉਹ ਮੇਜ਼ ਉੱਥੇ ਟੇਬਲ 'ਤੇ ਰੱਖ ਦੇ ਮੇਜ਼ 'ਤੇ, ਬਾਕੀ ਪਰਸ ਜਿੱਥੋਂ ਚੱਕਿਆ ਉੱਥੇ ਹੀ ਰੱਖ ਦੇ। ਤੂੰ ਪਰਸ ਚੱਕੀ ਜਾਂਦੀ ਹੈ, ਮੇਜ਼ 'ਤੇ ਰੱਖੀ ਜਾਂਦੀ, ਚੱਕੀ ਜਾਂਦੀ, ਮੇਜ਼ 'ਤੇ ਰੱਖੀ ਜਾਂਦੀ ਹੈ। ਬਾਅਦ 'ਚ ਟਿਕਾ ਕੇ ਤੂੰ ਨਹੀਂ ਜਾਣੇ। ਆ ਤੇਰੇ ਘਰ ਵਾਲਾ ਜਿਹੜਾ ਕੈਮਰਾ ਫੜ ਕੇ ਖੜਾ ਨਾ ਇੱਥੇ, ਇਹਨੇ ਨਹੀਂ ਟਿਕਾ ਕੇ ਜਾਣੇਗੇ, ਉਹਨੇ ਆਪ ਹੀ ਟਿਕਾਉਣੇ ਆ। ਖਲਾਰੇ ਪਾਈ ਜਾਂਦੀ ਆ ਅਗਲੇ ਦੇ ਐਵੇਂ ਦੁਕਾਨ 'ਚ। ਇਹ ਜਦੋਂ ਕਿਤੇ ਦੁਕਾਨ 'ਚ ਸੂਟ ਵੀ ਖਰੀਦਣ ਜਾਊਗੀ ਨਾ, ਆਈਂ ਖਲਾਰੇ ਪਵਾਊਗੀ ਆਈਂ ਵੀ ਤੁਸੀਂ ਇੱਕ ਸੂਟ ਵੇਖੋ, ਜੇ ਪਸੰਦ ਆਉਂਦਾ ਠੀਕ ਆ, ਉਹਨੂੰ ਟਿਕਾ ਕੇ ਇੱਕ ਵਾਰ ਪਾਸੇ ਰੱਖ ਦਿਓ। ਪਤਾ ਨਹੀਂ ਕਿਉਂ ਇਹੋ ਜਿਹੇ ਲੋਕ ਹੁੰਦੇ ਜਿਹੜੇ ਖਲਾਰਾ ਪਵਾਈ ਜਾਣਗੇ ਦੁਕਾਨ 'ਚ। ਮੇ ਮੇਰੇ ਤੋਂ ਨਹੀਂ ਇਹ ਹੁੰਦਾ। ਦੋ ਤਿੰਨ ਸੂਟ ਦਿਖਾਏ ਭਾਈ ਨੇ, ਉਹਦੇ 'ਚ ਇੱਕ ਸੂਟ ਪਸੰਦ ਕਰੋ ਤੇ ਤਿੱਤਰ ਹੋ ਜਾਓ ਦੁਕਾਨ 'ਚ, ਬਾਹਲਾ ਖਲਾਰਾ ਨਾ ਪਾਓ, ਕਿਉਂਕਿ ਪਤਾ ਸੂਟ ਸੰਭਾਲਣੇ, ਸਮਾਨ ਟਿਕਾਉਣਾ ਔਖਾ ਬਹੁਤ ਹੋ ਜਾਂਦਾ ਅਗਲੇ ਨੂੰ। ਆਪਾਂ ਤਾਂ ਖਲਾਰੇ ਪਵਾ ਕੇ ਨਿਕਲੇ ਹੁੰਦੇ ਆ, ਪਰ ਇਹੋ ਜਿਹੇ ਲੋਕਾਂ ਨੂੰ ਸਮਝ ਨਹੀਂ ਲੱਗਦੀ ਗੀ।
ਕੀਤਾ ਪਤਾ ਕਾਤੇ ਸਾਡੀ ਸੋਚ ਦੇਖੋ ਇੱਕ ਮਿੰਟ ਵੀ ਕਾਤੇ ਕਰਿਆ ਆ ਸਾਨੂੰ ਇਹ ਵੀ ਅਸੀਂ ਕਿਸੇ ਦੇ ਬਸ ਨਾ ਪਈਏ ਬਸ।
ਚੱਲ ਹੁਣ ਤੂੰ ਆਹ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਹੋਈਆਂ।
ਪਰਸ ਖਰੀਦੀ ਜਾਂਦੀ ਸੀ, ਖਰੀਦਦੀ ਖਰੀਦਦੀ ਗਈ ਜੁੱਤੀਆਂ ਕੋਲ, ਜੁੱਤੀਆਂ ਪਸੰਦ ਕਰਨ ਲੱਗ ਗਈ। ਉੱਥੋਂ ਜੁੱਤੀ ਪਸੰਦ ਕਰਦੀ ਕਰਦੀ ਗਈ ਟੋਪੀਆਂ ਵੇਖਣ, ਟੋਪੀਆਂ ਪਸੰਦ ਕਰਦੀ ਕਰਦੀ ਫੇਰ ਪਰਸ ਵੇਖਣ ਆ ਗਈ। ਪਰਸ ਵੇਂਦੀ ਵੇਂਦੀ ਇੱਥੇ ਬਹਿ ਕੇ ਬਕਵਾਸ ਮਾਰਨ ਲੱਗ ਗਈ ਵੀ ਅਸੀਂ ਪਤਾ ਕੀ ਸੋਚਿਆ ਦੋਨਾਂ ਨੇ, ਅਸੀਂ ਸੱਤਰ ਸਾਲ ਜਿਉਣਾ, ਬਾਅਦ ਚ ਇਕੱਠਿਆਂ ਨੇ ਮਰ ਜਾਣਾ। ਸਾਡੀ ਸੋਚ ਵੇਖੋ ਕਿੰਨੀ ਚੰਗੀ, ਅਸੀਂ ਕਿਸੇ ਦੇ ਵੱਸ ਨਹੀਂ ਪੈਣਾ। ਭੈਣੇ ਤੇਰੇ ਵਰਗੀ ਨੂੰ ਕੋਈ ਝੱਲ ਵੀ ਨਹੀਂ ਸਕਦਾ। ਕਈ ਜਨਾਨੀਆਂ ਇਹੋ ਜਿਹੀਆਂ ਹੁੰਦੀਆਂ, ਕੁੱਤੀਆਂ ਕਤੀੜਾਂ ਹੁੰਦੀਆਂ ਇਹੋ ਜਿਹੀਆਂ ਜਿਨ੍ਹਾਂ ਨੂੰ ਕੋਈ ਨਹੀਂ ਝੱਲ ਸਕਦਾ, ਜਿਨ੍ਹਾਂ ਨੂੰ ਉਹਨਾਂ ਦੇ ਘਰ ਦੇ ਵੀ ਕਹਿ ਦਿੰਦੇ ਆ, ਭਾਈ ਇਹਨਾਂ ਦਾ ਤਾਂ ਇਹਨਾਂ ਦਾ ਨਾ ਦਿਮਾਗ ਹਿੱਲਿਆ ਵਾ, ਇਹਨਾਂ ਤੋਂ ਜਿੰਨਾ ਬਚ ਕੇ ਰਹੋਗੇ ਬਚ ਕੇ ਰਹੋ।
ਤੂੰ ਉਸ ਕੈਟਾਗਰੀ ਚ ਆਉਂਦੀ ਆ, ਉਸ ਕੈਟਾਗਰੀ ਚ। ਤੈਨੂੰ ਜੇ ਕੋਈ ਸੰਭਾਲਣਾ ਚਾਵੇ ਵੀ ਨਾ, ਤੈਨੂੰ ਆਪਦੇ ਵੱਸ ਪਾਉਣਾ ਚਾਵੇ ਵੀ, ਤਾਂ ਵੀ ਨਹੀਂ ਪਾ ਸਕਦਾ। ਇਹੋ ਜਿਹੀ ਤੂੰ ਜਨਾਨੀ ਹੈ ਤੂੰ।
ਉੱਥੇ ਕੰਮ।
ਬੋਲੀ ਜਾਂਦੀ ਪੁੱਟਾ ਸਿੱਧਾ ਹਾਂ।
ਚੱਲ ਮੈਂ ਦੇ ਦੂੰਗੀ ਰਵਿੰਦਰ ਦੀ ਪਿੱਛੇ ਤੂੰ ਮੇਰੇ ਬਾਅਦ।
ਤੇ
ਚਲੋ ਫਿਰ।
ਇੰਨਾ ਹੀ ਪਿਆਰ ਆ ਨਾ ਤੈਨੂੰ, ਇੰਨਾ ਹੀ ਸ਼ੌਂਕ ਨਾ ਜਾਨ ਦੇਣ ਦਾ, ਹੁਣੇ ਦੇ ਰਵਿੰਦਰ ਦੇ ਪਿੱਛੇ ਜਾਨ, ਹੁਣੇ ਦੇ। ਇੱਥੇ ਕੋਈ ਰੇਲਵੇ ਟਰੈਕ ਹੈਗਾ ਨੇੜੇ ਤੇੜੇ? ਜਾਂ ਲੀਹ ਤੇ ਜਾ ਕੇ ਲੰਮੀ ਪੈ ਜਾ। ਉੱਥੋਂ ਸੜਕ ਹੋਣੀ ਆ ਕੋਲ, ਹਾਈਵੇ ਮੇਨ ਰੋਡ ਹੋਊਗਾ, ਜਾ ਉੱਥੇ ਜਾ ਲੰਮੀ ਪੈ ਜਾ, ਕੋਈ ਇੱਕ ਅੱਧਾ ਟਰੱਕ ਦਾ ਉੱਤੋਂ ਦੀ ਲੰਘ ਕੇ ਜਾਊਗਾ। ਹੁਣ ਇੱਥੇ ਕਈ ਕਹਿਣਗੇ ਤੂੰ ਐਂ ਕਾਹਤੋਂ ਬੋਲੀ ਜਾਂਦੀ ਆ, ਉਹਦਾ ਉਹਦਾ ਤਾਂ ਨਿਆਣਾ ਹੀ ਹਜੇ ਛੋਟਾ ਆ। ਤੇ ਉਹਨੂੰ ਗੱਲ ਕਰਦੇ ਨੂੰ ਉਹਨੂੰ ਸੰਗ ਸ਼ਰਮ ਆਈ, ਅਕਲ ਆਈਗੀ ਵੀ ਮੇਰਾ ਨਿਆਣਾ ਛੋਟਾ ਆ ਤੇ ਮੈਂ ਇੱਥੇ ਮਾਰਨ ਦੀਆਂ ਗੱਲਾਂ ਕਰੀ ਜਾਂਦੀ ਆ। ਨਾਲੇ ਸ਼ਹੀਦੀ ਦਿਹਾੜੇ ਆ ਇਹ, ਜਿਹੜਾ ਇੱਕ ਵਾਰ ਇਹਨਾਂ ਕਹਿੰਦੇ ਨੇ ਇਹਨਾਂ ਦਿਨਾਂ ਦੇ ਵਿੱਚ ਇੱਕ ਵਾਰ ਵਿਛੜ ਗਿਆ, ਬਾਅਦ ਚ ਵਾਪਸ ਨਹੀਂ ਆਉਂਦਾ। ਭਲਾਂ ਦੀ ਮਰੇ ਤੇ ਭਲਾਂ ਦੀ ਊਂ ਵਿਛੜੇ ਅਲੱਗ ਹੋਣ, ਕਦੇ ਬਾਅਦ ਚ ਆਪਸ 'ਚ ਮਿਲਦੇ ਨਹੀਂਗੇ। ਸ਼ਹੀਦੀ ਦਿਹਾੜੇ ਆ, ਸ਼ਹੀਦੀ ਦਿਹਾੜਿਆਂ 'ਚ ਥੋੜ੍ਹਾ ਜਿਹਾ ਸਨਮਾਨ ਕਰ ਲਓ, ਇੱਜ਼ਤ ਕਰ ਲਓ, ਘਰੇ ਬਹਿ ਕੇ ਰੱਬ ਦਾ ਨਾਮ ਧਿਆ ਲਓ। ਉਹੋ ਜਿਹੀ ਬੁੱਢੀ ਉਹ ਆ ਜਿਹੜੀ ਨਾਲ ਤੁਰ ਪੈਂਦੀ, ਜਵਾਕ ਨੂੰ ਚੱਕੀ ਫਿਰੂਗੀ। ਬਈ ਸੌਰੀ ਬੁੱਢੀ ਕਿਹਾ, ਪਰ ਇਸੇ ਲਾਇਕ ਆ ਵੀ ਘਰੇ ਨਹੀਂ ਬਿਠਾਇਆ ਜਾਂਦਾ। ਇਹਨੂੰ ਨਹੀਂ ਪਤਾ ਲੱਗਦਾ ਸ਼ਹੀਦੀ ਦਿਹਾੜੇ ਆ। ਇਹਨੂੰ ਇਹਦਾ ਪਤਾ ਲੱਗ ਗਿਆ ਵੀ ਸ਼ਹੀਦੀ ਦਿਹਾੜੇ ਆਈ ਜਾਂਦੇ ਆ, ਆਪਾਂ ਵੱਡੇ ਮੁੰਡੇ ਦੀ ਐਨੀਵਰਸਰੀ ਮਨਾਉਣੀ ਆ, ਪਰ ਉਹ 'ਚ ਮਿੱਠਾ ਮੁੱਠਾ ਬਾਹਲਾ ਕੁਛ ਨਹੀਂ ਕਰਨਾ। ਇਹ ਇਹਨੂੰ ਪਤਾ ਲੱਗ ਗਿਆ ਸ਼ਹੀਦੀ ਦਿਹਾੜੇ ਤੁਸੀਂ ਕੋਈ ਵੀ ਖੁਸ਼ੀ ਮਨਾਉਂਦੇ ਹੀ ਕਾਹਦੇ ਵਾਸਤੇ ਆ? ਤੁਹਾਨੂੰ ਇੰਨਾ ਪਤਾ ਲੱਗ ਗਿਆ ਵੀ ਮਿੱਠਾ ਨਹੀਂ ਬਣਾਉਣਾ, ਆਹ ਚੀਜ਼ ਨਹੀਂ ਬਣਾਉਣੀ, ਬਾਹਲਾ ਨਹੀਂ ਕਰਨਾ, ਤੁਸੀਂ ਮਨਾਓ ਹੀ ਨਾ। ਪਹਿਲਾਂ ਮਨਾ ਲਓ ਸ਼ਹੀਦੀ ਦਿਹਾੜੇ 'ਚ, ਬਾਅਦ 'ਚੋਂ ਮਨਾ ਲਓ। ਇਹਨਾਂ ਦਿਨਾਂ 'ਚ ਤੁਸੀਂ ਕੋਈ ਵੀ ਚੀਜ਼ ਸੈਲੀਬ੍ਰੇਟ ਕਰਨੀ ਕਿਉਂ ਆ? ਇਹਨਾਂ ਦਿਨਾਂ ਦੇ ਵਿੱਚ ਤੁਸੀਂ ਵਲੋਗ ਵੇਖ ਲਓ ਇਹਨਾਂ ਦੇ, ਇਹਨਾਂ ਦਿਨਾਂ ਦੇ ਵਿੱਚ ਇੱਕ ਦਿਨ ਨਹੀਂ ਇਹ ਘਰੇ ਟਿਕੇ, ਇੱਕ ਦਿਨ ਵੀ। ਨਾਲੇ ਬੁੱਢੀ ਤੁਰ ਪੈਂਦੀ ਹੈ, ਇੱਕ ਦਿਨ ਨਹੀਂ ਟਿਕੇ। ਸ਼ਹੀਦੀ ਦਿਹਾੜਿਆਂ 'ਚ ਬੰਦਾ ਘਰੇ ਬਹਿੰਦਾ ਆਰਾਮ ਨਾਲ, ਰੱਬ ਦਾ ਨਾਮ ਧਿਆਉਂਦਾ। ਇਤਿਹਾਸ ਬੇਸ਼ੱਕ ਦੀ ਆਪਾਂ ਨੂੰ ਪਤਾ, ਆਪਾਂ ਫੇਰ ਵੀ ਵਾਰ-ਵਾਰ ਵੇਖਦੇ ਹਾਂ ਵੀ ਆਪਾਂ ਨੂੰ ਯਾਦ ਰਵੇ ਵੀ ਕੀ ਕੁਛ ਹੋਇਆ ਸੀ, ਕੀ ਕੁਛ ਨਹੀਂ ਹੋਇਆ ਸੀਗਾ, ਵੀ ਕੀ ਕੁਛ ਸਹਿਆ ਗੁਰੂਆਂ ਨੇ, ਸਾਹਿਬਜ਼ਾਦਿਆਂ ਨੇ, ਬਾਕੀ ਸਿੱਖਾਂ ਨੇ, ਆਪਾਂ ਵੇਖਦੇ ਹਾਂ। ਪਰ ਇਹ ਇੱਕ ਦਿਨ ਨਹੀਂ ਘਰੇ ਟਿਕੇ, ਇੱਕ ਦਿਨ ਨਹੀਂ। ਵਲੋਗ ਦੇ ਚੱਕਰ 'ਚ ਯੂਪੀ, ਬਿਹਾਰ, ਕਲਕੱਤਾ, ਬੰਗਲਾ, ਕਿੱਥੇ ਤੇ ਕਿੱਥੇ, ਤਾਮਿਲਨਾਡੂ, ਕਰਨਾਟਕਾ, ਕਿੱਥੇ ਕਿੱਥੇ ਨਹੀਂ ਭੌਂਕਦੇ ਫਿਰਦੇ ਇਹ। ਤੇ ਗਿਆਨ ਦਿੰਦੇ ਆ ਤੁਸੀਂ ਲੋਕਾਂ ਨੂੰ, ਦੱਸਦੇ ਆ ਵੀ ਹੁਣ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ। ਲੋਕਾਂ ਨੂੰ ਪਤਾ, ਲੋਕੀ ਘਰੇ ਬਹਿ ਕੇ ਰੱਬ ਦਾ ਨਾਮ ਲਈ ਜਾਂਦੇ ਆ, ਤੁਹਾਡੇ ਵਰਗੇ ਤੁਰੇ ਨਹੀਂ ਫਿਰਦੇ ਉਹ। ਜਿਹੜੇ ਵੀ ਘਰੋਂ ਬਾਹਰ ਗਏ ਉਹ ਅਗਲੇ ਕੰਮ ਧੰਦੇ ਗਏ ਆ, ਬਿਨਾਂ ਕੰਮ ਤੋਂ ਕੋਈ ਨਹੀਂ ਜਾਂਦਾ। ਤੁਹਾਡੇ ਵਰਗਾ ਨਹੀਂ ਕੋਈ ਵੀ। ਜਿੰਨੇ ਤੁਸੀਂ ਵਲੋਗਰ ਸਿਰੇ ਦੇ ਘਟੀਆ, ਕਿਸੇ ਵਲੋਗਰ ਕੋਲ ਹੈ ਨਹੀਂ ਗਾ ਵੀ ਹਾਂ ਅੱਜ ਹੁਣ ਸ਼ਹੀਦੀ ਦਿਹਾੜੇ ਚੱਲੀ ਜਾਂਦੇ, ਅਸੀਂ ਬਹਿ ਕੇ ਰੱਬ ਦਾ ਨਾਮ ਲੈ ਲਈਏ। ਕਿਸੇ ਵਲੋਗਰ ਨੇ ਨਾਮ ਨਹੀਂ ਲਿਆ ਗਾ।
ਅੱਛਾ, ਤੁਸੀਂ ਮੈਨੂੰ ਇਮੇਜਿਨ ਕਰ ਲਓ ਬਸ, ਜਿਹੜੀ ਚੀਜ਼ ਮੇਰੇ ਤੇ ਸੋਹਣੀ ਲੱਗੀ ਉਹ ਸਭ ਤੇ ਸੋਹਣੀ ਲੱਗੂਗੀ।
ਬਸ ਫਿਰ ਭੁੱਲ ਜਾਓ, ਜੇ ਇਹਨੂੰ ਇਮੇਜਿਨ ਕਰਕੇ, ਇਹਨੂੰ ਸੋਚ ਕੇ ਕੋਈ ਵੀ ਚੀਜ਼ ਲੈਣੀ ਹੈ, ਫਿਰ ਭੁੱਲ ਜਾਓ, ਫਿਰ ਕੋਈ ਵੀ ਚੀਜ਼ ਸੋਹਣੀ ਨਹੀਂ, ਜਿੰਨੀ ਮਰਜ਼ੀ ਸੋਹਣੀ ਲੱਗੀ ਜਾਵੇ ਚੀਜ਼, ਫਿਰ ਕੋਈ ਵੀ ਨਹੀਂ ਜਿਹਨੂੰ ਸੋਚ ਕੇ ਚੀਜ਼ ਲੈਣੀ ਹੈ, ਫਿਰ ਭੁੱਲ ਜਾਓ। ਫਿਰ ਅੱਜ ਭਲਾ ਦੀ ਬ੍ਰਾਂਡਡ ਪਰਸ ਹੋਣ ਇੱਥੇ, ਗੁੱਚੀ ਲੁੱਚੀ, ਸੌਰੀ ਲੁੱਚੀ ਨਹੀਂ, ਗੁੱਚੀ ਗੁੱਸੀ ਕੀ ਹੁੰਦਾ ਉਹ ਵਾਲੇ ਬ੍ਰਾਂਡਡ ਹੋਣ, ਭਲਾਂ ਦੀ ਕੋਈ ਵੀ ਬ੍ਰਾਂਡਡ ਹੋਵੇ, ਕੋਈ ਵੀ ਨਹੀਂ ਸੋਹਣਾ ਲੱਗਣਾ ਜੇ ਇਹਨੂੰ ਸੋਚ ਕੇ ਲਓਗੇ ਤੁਸੀਂ। ਤੇ ਹਾਂਜੀ, ਆਹ ਸੀ ਆਪਣੀ ਅੱਜ ਦੀ ਇੰਨੀ ਕੁ ਵੀਡੀਓ। ਤੇ ਵੀਡੀਓ ਮੈਨੂੰ ਲੱਗਦਾ ਥੋੜ੍ਹੇ ਜਿਹੇ ਗੁੱਸੇ 'ਚ ਬਣੀ ਹੈ, ਪਰ ਮੇਰਾ ਮਨ ਹੌਲਾ ਹੋ ਗਿਆ, ਕਿਉਂਕਿ ਮੈਨੂੰ ਕੁਛ ਕੁ ਦਿਨਾਂ ਦਾ ਇੰਨਾ ਕੁ ਗੁੱਸਾ ਮੇਰੇ ਅੰਦਰ ਭਰਿਆ ਵਾ ਸੀ ਨਾ, ਮੇਰਾ ਗੁੱਸਾ ਨਿਕਲਦਾ ਨਹੀਂ ਸੀ। ਇਹਦਾ ਹੈਨਕਣਾ ਹੈਨਕਣੀ ਤੇ ਗੁੱਸਾ ਨਿਕਲ ਗਿਆ, ਪਰ ਮੇਰਾ ਅੰਦਰ ਹੌਲਾ ਹੋ ਗਿਆ। ਮੈਨੂੰ ਨਹੀਂ ਪਤਾ ਇਹਨਾਂ ਨੇ ਵੀਡੀਓ ਵੇਖਣੀ ਨਹੀਂ ਵੇਖਣੀ, ਜਿਵੇਂ ਮਰਜ਼ੀ ਲੱਗੇ, ਮੈਂ ਹੌਲੀ ਹੋ ਗਈ ਹਾਂ ਗੁੱਸਾ ਕੱਢ ਕੇ ਆਪਦਾ। ਤੇ ਹਾਂਜੀ, ਵੀਡੀਓ ਇੰਨੀ ਕੁ ਸੀਗੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇ ਗੁੱਸੇ ਦੇ ਵਿੱਚ, ਕਿਉਂਕਿ ਅੱਜ ਮੈਂ ਮੈਨੂੰ ਪਤਾ ਮੈਂ ਧਿਆਨ ਨਾਲ ਨਹੀਂ ਬੋਲੀ, ਮੇਰੇ ਮੂੰਹ 'ਚ ਜਿਹੜਾ ਕੁਛ ਨਿਕਲੀ ਗਿਆ ਮੈਂ ਬੋਲੀ ਗਈ ਹਾਂ। ਜੇ ਕੁਛ ਗਲਤ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਮਾਫੀ। ਕਮੈਂਟਾਂ ਵਿੱਚ ਦੱਸ ਦਿਓ ਮੈਨੂੰ ਕਿੱਥੇ ਮੈਂ ਕੀ ਗਲਤ ਬੋਲੀ, ਉਸ ਗਲਤੀ ਨੂੰ ਜ਼ਰੂਰ ਸੁਧਾਰੂੰਗੀ। ਅੱਗੇ ਤੋਂ ਜੇ ਗੁੱਸੇ ਵਿੱਚ ਹੋਊਂਗੀ, ਥੋੜ੍ਹਾ ਜਿਹਾ ਧਿਆਨ ਰੱਖੂੰਗੀ ਮੈਂ ਕਿਵੇਂ ਬੋਲਣਾ ਕਿਵੇਂ ਨਹੀਂ। ਤੇ ਹਾਂਜੀ, ਕਰਦੇ ਹਾਂ ਵੀਡੀਓ ਨੂੰ ਖਤਮ ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਬਾਏ।